ਸਤਿ ਸ਼੍ਰੀ ਅਕਾਲ ਦੋਸਤੋ। ਸੋ ਦੋਸਤੋ, ਅੱਜ ਅਸੀਂ ਮੌਜੂਦ ਹਾਂ ਜੀ Ludhiana Fun Kingdom, ਜਿੱਥੇ ਤੁਸੀਂ ਇੰਜੋਇਮੈਂਟ ਨਾਲ ਸੰਬੰਧਿਤ ਬਹੁਤ ਸਾਰੇ ਜਿਹੜੇ ਨਜ਼ਾਰੇ ਨੇ ਤੁਸੀਂ ਉਹ ਲੈ ਸਕਦੇ ਹੋ। ਖਾਸ ਤੌਰ ਦੇ ਉੱਤੇ ਗੱਲ ਕਰੀਏ ਆਪਾਂ ਸਪੀਡ ਬੋਟ, ਸਮਾਲ ਬੋਟ ਹੈ ਜੀ, ਅਤੇ ਕਰੂਜ਼। ਕਰੂਜ਼ ਇੱਧਰ ਦੇਖ ਸਕਦੇ ਹੋ ਤੁਸੀਂ, ਕਰੂਜ਼ ਬਕਾਇਦਾ ਜਿਹੜੇ ਆਪਣੇ ਬੰਬੇ ਜਾਂ ਹੋਰ ਵੱਡੇ ਵੱਡੇ ਜਿਹੜੇ ਆਪਣੇ ਜਿਵੇਂ ਆਪਣੇ ਹੋ ਗਿਆ ਥਾਈਲੈਂਡ ਵਗੈਰਾ ਹੋ ਗਿਆ, ਉੱਥੇ ਜਿਹੜੇ ਜਾਂਦੀ ਜਿਹੜੇ ਬੋਟ ਨੇ, ਜਿਹੜੇ ਆਪਣੇ ਕਹਿ ਦਈਏ ਜਹਾਜ਼ ਨੇ, ਸੇਮ ਟੂ ਸੇਮ ਉਹਨਾਂ ਦੀ ਜਿਹੜੀ ਫੀਲਿੰਗ ਆ, ਉਹਨਾਂ ਦਾ ਜਿਹੜਾ ਨਜ਼ਾਰਾ ਤੁਸੀਂ ਇੱਥੇ Ludhiana Fun Kingdom ਦੇ ਵਿੱਚ ਆ ਕੇ ਲੈ ਸਕਦੇ ਹੋ, ਉਹ ਵੀ ਜੈਨੂਅਨ ਰੇਟ ਦੇ ਵਿੱਚ। ਬੜਾ ਇੰਜੋਇਮੈਂਟ ਆ, ਬੜਾ ਹੀ ਦਿਲ ਲੱਗਦਾ ਉਰੇ, ਠੀਕ ਆ। ਤੁਸੀਂ ਬੜੇ ਹੀ ਜੈਨੂਅਨ ਰੇਟ ਦੇ ਵਿੱਚ ਆਪਣਾ ਇੰਜੋਏ ਕਰ ਸਕਦੇ ਹੋ ਫੈਮਿਲੀ ਦੇ ਨਾਲ, ਬੱਚਿਆਂ ਦੇ ਨਾਲ ਆ ਕੇ। ਇੱਥੇ ਬਹੁਤ ਹੀ ਵਧੀਆ ਸੁੰਦਰ ਵਾਤਾਵਰਨ ਆ। ਨਹਿਰ ਤੁਸੀਂ ਵੇਖ ਸਕਦੇ ਹੋ, ਜਿਹੜੀ ਨਹਿਰ ਆ ਉਹ ਵੀ ਬਹੁਤ ਹੀ ਵਧੀਆ, ਪਾਣੀ ਦੇ ਨਜ਼ਾਰੇ, ਆਲਾ ਦੁਆਲਾ ਜਿਹੜਾ ਵਾਤਾਵਰਨ ਆ ਬੜਾ ਹੀ ਖੂਬਸੂਰਤ ਨਜ਼ਾਰੇਦਾਇਕ ਆ। ਜੈਨੂਅਨ ਰੇਟ ਆ, ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਇੱਕ ਝਲਕ ਵੀ ਆਪਾਂ ਦਿਖਾਉਂਦੇ ਆ, ਲਿਆ ਆਓ ਜੀ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਸਮਾਲ ਬੋਟ ਦਾ ਨਜ਼ਾਰਾ ਵੀ ਤੁਸੀਂ ਲੈ ਸਕਦੇ ਹੋ, ਸਮਾਲ ਸੀਟ। ਇਹ ਸਪੀਡ ਬੋਟ ਦੀ ਗੱਲ ਕਰੀਏ ਆਪਾਂ, ਸਪੀਡ ਬੋਟ, ਉਹਦਾ ਵੀ ਤੁਸੀਂ ਨਜ਼ਾਰਾ ਲੈ ਸਕਦੇ ਹੋ। 2 ਤੋਂ 3 ਕਿਲੋਮੀਟਰ ਤੱਕ ਦਾ ਜਿਹੜਾ ਸਫ਼ਰ ਆ, ਇਹ ਤੁਹਾਨੂੰ ਇਹ ਬੋਟ ਦੇ ਵਿੱਚ ਜਿਹੜਾ ਉਹ ਆ ਤੁਸੀਂ ਉਹ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਫਨ ਨਾਲ ਸੰਬੰਧਿਤ, ਇੰਜੋਏ ਨਾਲ ਸੰਬੰਧਿਤ ਆਈਟਮਾਂ ਨੇ ਜਿਹੜੀਆਂ ਤੁਸੀਂ ਇੱਥੇ Ludhiana Fun Kingdom ਗੁਰਥੜੀ ਪੁਲ ਆ ਕੇ ਲੈ ਸਕਦੇ ਹੋ।
तो इधर से बात करेगा ना, पूरा उधर हमारा रूम तक पूरा जाएगा।
ਜਗ੍ਹਾ।
10 किलो।
ਹਾਂਜੀ ਸਰ, ਕੀ ਹਾਲ ਨੇ?
ਵਧੀਆ ਸਰ ਜੀ, ਵਧੀਆ ਜੀ।
ਅੱਛਾ, ਅੱਜ Ludhiana Fun Kingdom ਦੇ ਵਿੱਚ ਕਿਸ ਤਰ੍ਹਾਂ ਲੱਗਿਆ? ਤੁਸੀਂ ਅੱਜ ਪਹਿਲੀ ਵਾਰ ਆਏ ਹੋ?
ਸਰ, ਸਾਡਾ ਫਸਟ ਐਕਸਪੀਰੀਅੰਸ ਸੀਗਾ, ਬਹੁਤ ਵਧੀਆ ਲੱਗਾ ਜੀ।
ਅੱਛਾ।
ਬੱਚਿਆਂ ਲਈ ਬਹੁਤ ਵਧੀਆ ਚੀਜ਼ ਹੈ ਜੀ। ਅਗਲੀ ਵਾਰ ਫੇਰ ਪਲਾਨ ਕਰਦੇ ਪਏ ਆ।
ਆਹੋ, ਵਧੀਆ।
ਸਗੋਂ ਸਾਡੇ ਬੱਚੇ ਦਾ ਤਾਂ ਬਰਥਡੇ ਲੰਘ ਕੇ ਗਿਆ, ਸਾਨੂੰ ਪਤਾ ਨਹੀਂ ਸੀਗਾ।
ਅੱਛਾ।
ਤੇ ਰਿਜ਼ੋਰਟ।
ਕਦ ਸੀਗਾ ਜੀ ਬਰਥਡੇ?
ਇਹਦਾ ਜੀ 21 ਤਰੀਕ ਦਾ ਜੀ, ਪਿਛਲੀ।
21 ਦਾ। ਹੈਪੀ ਬਰਥਡੇ ਬੇਟਾ।
ਅਕਤੂਬਰ 21 ਦੇ।
ਅੱਛਾ, ਹੈਪੀ ਬਰਥਡੇ ਫਿਰ ਸੈਲੀਬ੍ਰੇਸ਼ਨ ਕਰਨ ਆਏ ਹੋ ਤੁਸੀਂ, ਹੈਂ ਜੀ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ।
ਬਸ ਅਸੀਂ ਦੇਖਿਆ ਅੱਜ ਜਾਈਏ।
ਅੱਛਾ,
ਅਸੀਂ ਵੀ ਸਰਚ ਹੀ ਕੀਤੀ ਸੀ YouTube ਤੇ, ਸਾਨੂੰ ਆਇਆ ਸੀਗਾ, ਚੱਲ ਜਾ ਕੇ ਆਈਏ।
ਹਾਂ।
ਪਰ ਸੋਚ ਤੋਂ ਜ਼ਿਆਦਾ ਵਧੀਆ ਨਿਕਲਿਆ।
ਅੱਛਾ।
ਬਹੁਤ ਵਧੀਆ ਨਿਕਲਿਆ ਸਾਨੂੰ।
ਹਾਂ।
ਬਹੁਤ ਵਧੀਆ ਲੱਗਾ।
ਬਾਕੀ ਚਲੋ ਇਹਨਾਂ ਦਾ ਜਿਹੜਾ ਆ ਟਿਕਟ ਦਾ ਜਿਹੜਾ ਪ੍ਰਾਈਸ ਵਗੈਰਾ, ਉਹ ਵੀ ਮੈਂ ਕਹਿੰਦਾ ਠੀਕ ਹੀ ਹੈ, ਐਡੀ ਗੱਲਬਾਤ ਨਹੀਂ ਹੈਗੀ, ਹਾਂਜੀ।
ਠੀਕ ਹੈ ਸਰ। ਬਹੁਤ ਵਧੀਆ ਜੀ। ਹਾਂ, ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਜੈਨੂਅਨ ਪ੍ਰਾਈਸ ਨੇ।
ਜੈਨੂਅਨ ਪ੍ਰਾਈਸ ਹੈ, ਹਾਂਜੀ। ਜਿੰਨਾ ਕੁ ਜਾਂਦੀ ਗੱਲ ਬੰਦਾ ਆਪਣਾ ਚਲੋ।
ਫੈਮਿਲੀ ਲਈ ਬਹੁਤ ਵਧੀਆ ਚੀਜ਼ ਹੈ ਜੀ।
ਇਹ
ਬਹੁਤ ਵਧੀਆ ਚੀਜ਼ ਹੈ ਜੀ ਫੈਮਿਲੀ ਲਈ, ਪੂਰੀ ਫੈਮਿਲੀ ਨੂੰ ਲੈ ਕੇ ਆਓ, ਹੋਰ ਇੰਜੋਏ ਹੁੰਦਾ ਬੰਦੇ
ਫੈਮਿਲੀ ਨਾਲ ਇੰਜੋਏ ਕਰ ਲੈਂਦਾ।
ਹਾਂ ਜੀ, ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ, ਸ਼ੁਕਰੀਆ।